ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਆਹ ਦੇਖ ਸਕਦੇ ਹੋ, ਵਹਿੜ ਇਹ ਗੱਭਣ ਆ ਜੀ, ਦੇਖ ਸਕਦੇ ਕੱਦ ਕਾਠ ਦੀ ਚੰਗੀ ਪਈ ਹੈ ਜੀ, ਦੇਖ ਸਕਦੇ ਹੋ ਮਿੱਤਰੋ। ਦੂਰੋਂ ਵੀ ਤੁਹਾਨੂੰ ਦਿਖਾ ਦਿੰਨੇ ਜੀ ਇੱਕ ਵਾਰੀ। ਤੇ HF cross ਆ ਜੀ ਇਹ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਹਫਤੇ ਦੀ ਗੱਭਣ ਆ ਜੀ ਇਹ, ਦੇਖ ਸਕਦੇ ਹੋ ਤੁਸੀਂ। ਚੰਗੀ ਵਹਿੜ ਪਈ ਹੈ ਜੀ, ਕੱਦ ਕਾਠ ਦੀ ਚੰਗੀ ਪਈ ਹੈ ਜੀ। ਪਹਿਲੇ ਸੂਏ ਹੀ ਆ ਹਨਾ ਵੀਰੇ? ਪਹਿਲੇ ਸੂਏ ਆ, ਹਫਤੇ ਦੀ ਗੱਭਣ ਆ ਜੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ 2.25 ਆ ਵੀਰੇ, 2.25 ਇਹਦੀ ਡਿਮਾਂਡ ਆ ਜੀ। ਤੇ ਬਾਕੀ ਬਾਈ ਦਾ ਨੰਬਰ ਵੀ ਬੋਲਦੇ ਆ, ਉਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਤੇ ਵਹਿੜ ਬਹੁਤ ਚੰਗੀ ਪਈ ਹੈ, ਦੇਖ ਸਕਦੇ ਹੋ ਤੁਸੀਂ, ਦੂਰੋਂ ਵੀ ਦਿਖਾ ਦਿੰਦੇ ਇੱਕ ਵਾਰੀ। ਤੇ ਗੱਭਣ ਵਹਿੜ ਆ ਜੀ ਇਹ, ਕੱਦ ਕਾਠ ਦੀ ਚੰਗੀ ਪਈ ਹੈ, ਚੰਗੀ ਸਾਫ ਸੁਥਰੀ ਪਈ ਹੈ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਸਿਹਤਮੰਦ ਹੈਗੀ ਆ ਜੀ। ਤੇ ਨੰਬਰ ਬਾਈ ਦਾ ਬੋਲਦੇ ਆ, ਉਸ ਨੰਬਰ ਤੇ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਜੀ। ਹਾਂਜੀ, ਬੋਲੋ ਜੀ ਨੰਬਰ ਆਪਣਾ।
ਨੰਬਰ ਬੋਲ ਦੀ।
ਕਿੰਨਾ ਵੀਰੇ? 9883 9883 19455। ਬਾਕੀ ਵੀਰੇ ਮੌਕੇ ਤੇ ਮਾਣ ਤਾਣ ਹੋ ਜਾਊਗਾ, ਜਿਹੜਾ ਵੀਡੀਓ ਦੇਖ ਕੇ ਆਊ ਆਪਣਾ, ਹਨਾ? ਠੀਕ ਆ। ਤੇ ਸਾਰੀ ਡਿਟੇਲ ਬਾਈ, ਸਾਰੀ ਡਿਟੇਲ ਆਪਾਂ ਦੱਸਤੀ ਹੈ ਜੀ ਵਹਿੜ ਬਾਰੇ। ਤੇ ਬਾਕੀ ਇਸ ਨੰਬਰ ਤੇ, ਕੰਟੈਕਟ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਤੇ ਪਸ਼ੂ ਚੰਗਾ ਜੀ ਇਹ, ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਦੀ ਵੀ ਚੰਗੀ ਹੈ ਜੀ, ਗੱਭਣ ਹੈਗੀ ਹੈ ਜੀ। ਤੇ ਲੁੱਟ ਲਓ ਮੇਲਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜਿਹੜੇ ਨਵੇਂ ਚੈਨਲ ਨਾਲ ਜੁੜੇ ਆ, ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ।